ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਤਿੰਨ ਫਰਵਰੀ ਤੋਂ ਲੈ ਕੇ ਨੌਂ ਫਰਵਰੀ ਦੇ ਮੌਸਮ ਦੀ। ਆ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ, ਕਿ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ ਚਾਰ ਫਰਵਰੀ ਲੱਗਣ ਦੀ ਸੰਭਾਵਨਾ, ਤਾਂ ਚਾਰ ਤੇ ਪੰਜ ਦੋ ਦਿਨਾਂ ਦੇ ਵਿੱਚ, ਯਾਨੀ ਕਿ ਮੇਨ ਦਿਨ ਹੋਵੇਗਾ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਕੱਲ੍ਹ ਜਿਹੜਾ ਸਿਸਟਮ ਲੱਗਣ ਜਾ ਰਿਹਾ ਇਸ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਘੱਟ ਮੀਂਹ ਦੇ ਜਿਹੜੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ ਗੱਲ ਕਰਾਂਗੇ, ਤਿੰਨ ਤੋਂ ਲੈ ਕੇ ਨੌਂ ਫਰਵਰੀ ਦੇ ਦਰਮਿਆਨ ਪੰਜਾਬ, ਹਰਿਆਣਾ, ਰਾਜਸਥਾਨ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹਿ ਸਕਦਾ, ਕੀ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਸਵੇਰ ਦੇ ਸੈਟਲਾਈਟ ਤਸਵੀਰਾਂ ਵਿੱਚ ਕਰੀਬ ਸੱਤ ਵੱਜ ਕੇ ਪੰਤਾਲੀ ਮਿੰਟ ਸਵੇਰ ਅੱਜ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਾਫੀ ਖੇਤਰਾਂ 'ਚ ਧੁੰਦ ਜਿਹੜੀ ਬਣੀ ਹਲਕੀ ਸੰਘਣੀ, ਯਾਨੀ ਕਿ ਅੱਜ ਧੁੰਦ ਦੇ ਜਿਹੜੇ ਡਿੱਗਣ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਯਾਨੀ ਕਿ ਦਸ ਗਿਆਰਾਂ ਵਜੇ ਦੇ ਆਸ-ਪਾਸ ਕਈ ਖੇਤਰਾਂ 'ਚ ਮੌਸਮ ਜਿਹੜਾ ਸਾਫ਼ ਹੋਣ ਦੇ ਅਸਾਰ ਨੇ, ਜਾਂ ਹੋ ਸਕਦਾ ਕੁਝ ਖੇਤਰਾਂ ਵਿੱਚ ਧੁੰਦ ਦੁਪਹਿਰ ਸ਼ਾਮ ਦੇ ਆਸ-ਪਾਸ ਡਿੱਗ ਜੇ ਤੇ ਉਸ ਤੋਂ ਬਾਅਦ ਧੁੱਪ ਲੱਗਣ ਦੇ ਅਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਹੋ ਸਕਦਾ ਕਿ ਕੁਝ ਖੇਤਰਾਂ 'ਚ ਸਵੇਰ ਦੇ ਸਮੇਂ ਜਿਹੜਾ ਧੁੱਪ ਨਿਕਲਦੇ ਅਸਾਰ ਨੇ, ਯਾਨੀ ਕਿ ਨੌਂ ਦਸ ਵਜੇ ਤੋਂ ਬਾਅਦ ਦਸ ਗਿਆਰਾਂ ਵਜੇ ਜਾਂ ਬਾਰਾਂ ਵਜੇ, ਤੇ ਕੁਝ ਖੇਤਰਾਂ 'ਚ ਬਾਰਾਂ ਤੋਂ ਬਾਅਦ ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਧੁੱਪ ਨਿਕਲਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਜਿਹੜੀ ਧੁੰਦ ਹੋਵੇਗੀ ਕਾਫੀ ਸਮੇਂ ਤੱਕ ਆਪਾਂ ਗੱਲ ਟਿਕ ਨਹੀਂ ਪਾਏਗੀ, ਤਾਂ ਧੁੰਦ ਥੱਲੇ ਡਿੱਗ ਜੇਗੀ, ਜਿਸ ਕਰਕੇ ਮੌਸਮ ਅੱਜ ਸਾਫ਼ ਹੋਣ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ, ਧੁੱਪ ਨਿਕਲਣ ਦੀ ਸੰਭਾਵਨਾ ਪੂਰੀ ਪੂਰੀ ਜਿਹੜੀ ਬਣੀ ਹੋਈ ਏ। ਤੇ ਕੱਲ੍ਹ ਚਾਰ ਫਰਵਰੀ ਨੂੰ ਜਿਹੜਾ ਮੌਸਮ ਹੋਵੇਗਾ ਧੁੰਦਲਾ ਜਿਹਾ ਮੌਸਮ ਵੇਖਣ ਨੂੰ ਮਿਲ ਸਕਦਾ। ਉਸ ਪੰਜ ਫਰਵਰੀ ਨੂੰ ਫਿਰ ਤੋਂ ਜਿਹੜੀ ਧੁੰਦ ਦੀ ਵਾਪਸੀ ਹੋਵੇਗੀ, ਯਾਨੀ ਕਈ ਖੇਤਰਾਂ ਵਿੱਚ ਸੰਘਣੀ ਆ ਧੁੰਦ ਜਿਹੜੀ ਦਸਤਕ ਦੇਵੇਗੀ। ਤਾਂ ਉਸ ਵਾਰ ਸੱਤ, ਅੱਠ, ਨੌਂ ਜਿਹੜਾ ਫਰਵਰੀ ਹੋਵੇਗਾ, ਇਸ ਦੇ ਦੌਰਾਨ ਜਿਹੜਾ ਇੱਕ ਹਾਈ ਕਲਾਊਡ ਯਾਨੀ ਕਿ ਉਚਾਈ ਉਚੇਰੀ ਜਿਹੜੇ ਬੱਦਲਵਾਈ ਹੋਵੇਗੀ ਉੱਪਰੋਂ ਦੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤੋਂ ਜਿਹੜੀ ਗੁਜ਼ਰੇਗੀ, ਜਿਸ ਕਰਕੇ ਕੁਝ ਖੇਤਰਾਂ ਮੱਧਮ ਧੁੱਪ ਵੇਖਣ ਨੂੰ ਮਿਲ ਸਕਦੀ ਸੱਤ, ਅੱਠ, ਨੌਂ ਫਰਵਰੀ ਦੇ ਦਰਮਿਆਨ। ਤਾਂ ਕਈ ਖੇਤਰਾਂ ਵਿੱਚ ਜਿਹੜੀ ਆਪਾਂ ਗੱਲ ਕਰੀਏ ਜਿਹੜੀ ਬੱਦਲਵਾਈ ਕ੍ਰਾਸ ਕਰੇਗੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ, ਤਾਂ ਮੱਧਮ ਜਿਹੀ ਧੁੱਪ ਕਈ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਤਾਂ ਸੱਤ, ਅੱਠ, ਨੌਂ ਫਰਵਰੀ ਦੇ ਦਰਮਿਆਨ ਬੱਦਲਵਾਈ ਜ਼ਰੂਰ ਗੁਜ਼ਰੇਗੀ, ਪਰ ਮੀਂਹ ਦੇ ਅਸਾਰ ਕੋਈ ਵੀ ਬਣਦੇ ਦਿਖਾਈ ਨਹੀਂ ਦੇ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਸਿਸਟਮ ਦੀ, ਯਾਨੀ ਕਿ ਕੱਲ੍ਹ ਜਿਹੜਾ ਸਿਸਟਮ ਲੱਗਣਾ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ, ਤਾਂ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਘੱਟ ਤੇ ਕਿਤੇ ਕਿਤੇ ਵੱਧ ਜਿਹੜੇ ਆ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਉਸ ਤੋਂ ਬਾਅਦ ਗੱਲ ਕਰੀਏ ਜਿਹੜਾ ਅੱਜ ਤਿੰਨ ਫਰਵਰੀ ਦੁਪਹਿਰ ਸ਼ਾਮ ਤੋਂ ਬਾਅਦ ਯਾਨੀ ਕਿ ਰਾਤ ਦੇ ਸਮੇਂ ਤੋਂ ਲੈ ਕੇ ਤੇ ਕੱਲ੍ਹ ਚਾਰ ਫਰਵਰੀ ਨੂੰ ਪੂਰਾ ਚੱਲੇਗਾ, ਤੇ ਉਸ ਤੋਂ ਪੰਜ ਤੋਂ ਲੈ ਕੇ ਫਿਰ ਸੱਤ, ਅੱਠ, ਨੌਂ ਫਰਵਰੀ ਤੱਕ ਜ਼ਿਆਦਾਤਰ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੀਆਂ ਰਹਿਣਗੀਆਂ। ਤਾਂ ਸਭ ਤੋਂ ਪਹਿਲਾਂ ਆਪਾਂ ਸੈਟਲਾਈਟ ਤਸਵੀਰਾਂ ਤੁਸੀਂ ਵੇਖ ਸਕਦੇ ਜਿਹੜਾ ਸਿਸਟਮ ਦੀਆਂ ਨੇ। ਸਭ ਤੋਂ ਪਹਿਲਾਂ ਸਰਹੱਦੀ ਇਲਾਕੇ ਜਿਵੇਂ ਪਾਕਿਸਤਾਨ ਦੇ ਨਾਲ ਲੱਗਦੇ ਆ ਖੇਤਰ ਹੋ ਗਏ ਜਿਹੜਾ ਸਿਸਟਮ ਹੈ, ਠੀਕ ਹੈ, ਪ੍ਰਭਾਵਿਤ ਕਰ ਸਕਦਾ, ਯਾਨੀ ਕਿ ਜਿਹੜੇ ਆ ਬਿਲਕੁਲ ਸਰਹੱਦੀ ਇਲਾਕੇ ਜਾਂ ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ ਜਾਂ ਫਰੀਦਕੋਟ ਦੇ ਪੱਛਮੀ ਖੇਤਰ ਹੋ ਗਏ, ਮੋਗਾ ਦੇ ਕੁਝ ਖੇਤਰ ਹੋ ਗਏ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਹੋ ਗਿਆ। ਤੇ ਉਸ ਵਾਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ, ਜੋ ਵੀ ਆਪਾਂ ਸੈਟਲਾਈਟ ਤਸਵੀਰਾਂ ਤੁਹਾਨੂੰ ਹੋਰ ਵਿਖਾਉਣ ਦੀ ਕੋਸ਼ਿਸ਼ ਕਰਦੇ, ਵੇਖ ਸਕਦੇ ਸੈਂਟਰਲੇ ਭਾਗ ਹੋ ਗਏ ਜਾਂ ਆ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਆ ਪਠਾਨਕੋਟ ਤੋਂ ਲੈ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ ਜਾਂ ਪਟਿਆਲਾ, ਸੰਗਰੂਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਹੋ ਗਿਆ, ਆ ਜਲੰਧਰ, ਕਪੂਰਥਲਾ ਦੇ ਕੁਝ ਭਾਗ, ਬਰਨਾਲਾ ਦੇ ਕੁਝ ਭਾਗ ਹੋ ਗਏ। ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਇਹਨਾਂ ਵਿੱਚ ਚਾਂਸ ਜਿਹੜੇ ਰਹਿਣਗੇ। ਬਾਕੀ ਜਿਹੜੇ ਖੇਤਰ ਹੋ ਗਏ ਨੇ, ਜਿਹੜੇ ਦੱਖਣੀ ਖੇਤਰ ਆ ਬਠਿੰਡਾ ਗਿਆ, ਫਾਜ਼ਿਲਕਾ ਦੇ ਕੁਝ ਭਾਗ ਹੋ ਗਏ ਜਾਂ ਆਪਾਂ ਗੱਲ ਕਰੀਏ ਅਬੋਹਰ, ਮਲੋਟ ਹੋ ਗਿਆ ਜਾਂ ਲੰਬੀ ਦੇ ਖੇਤਰ ਹੋ ਗਏ ਜਾਂ ਇਸ ਤੋਂ ਬਾਅਦ ਸਿਰਸਾ ਹੋ ਗਿਆ, ਕੁਝ ਫਤਿਹਾਬਾਦ ਦੇ ਖੇਤਰ ਹੋ ਗਏ ਜਾਂ ਸੂਰਤਗੜ੍ਹ ਹੋ ਗਿਆ, ਸ਼੍ਰੀ ਗੰਗਾਨਗਰ ਦੇ ਕੁਝ ਖੇਤਰ ਹੋ ਗਏ। ਸ਼੍ਰੀ ਗੰਗਾਨਗਰ ਵਿੱਚ ਕੁਝ ਸੰਭਾਵਨਾ ਰਹੇਗੀ। ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ ਜਾਂ ਰਾਜਸਥਾਨ ਦੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਹਰਿਆਣਾ ਦੇ ਆਪਾਂ ਗੱਲ ਕਰੀਏ ਜਿਹੜੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਤੁਸੀਂ ਵੇਖ ਸਕਦੇ ਹੋ ਸੈਟਲਾਈਟ ਤਸਵੀਰਾਂ ਤੁਹਾਨੂੰ ਹੋਰ ਵੀ ਵਿਖਾਉਣ ਦੀ ਕੋਸ਼ਿਸ਼ ਕਰਦੇ। ਹੁਣ ਵੇਖ ਸਕਦੇ ਹੋ ਸੈਟਲਾਈਟ ਤਸਵੀਰਾਂ, ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਕਾਫੀ ਖੇਤਰ ਜਿਹੜੇ ਇਸ ਵਿੱਚ ਕਵਰ ਹੋ ਸਕਦੇ, ਯਾਨੀ ਕਿ ਜਿਹੜੇ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਜਾਂ ਪਾਣੀਪਤ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰ, ਦਿੱਲੀ ਦੇ ਵੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਸੋਨੀਪਤ ਹੋ ਗਿਆ, ਹਿਸਾਰ ਦੇ ਕੁਝ ਖੇਤਰ ਹੋ ਗਏ ਜਾਂ ਉਸ ਤੋਂ ਬਾਅਦ ਕੁਝ ਹੋ ਸਕਦਾ ਫਤਿਹਾਬਾਦ ਦੇ ਕੁਝ ਟਾਮਟਲ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਜੀਂਦ ਹੋ ਗਿਆ, ਸੋਨੀਪਤ ਜਾਂ ਉਸ ਤੋਂ ਬਾਅਦ ਕੈਥਲ, ਅੰਬਾਲਾ ਆ ਗਿਆ, ਕੁਰੂਕਸ਼ੇਤਰ ਹੋ ਗਿਆ, ਪਾਣੀਪਤ ਹੋ ਗਿਆ ਤੇ ਨਾਲ ਲੱਗਦੇ ਚੰਡੀਗੜ੍ਹ ਦੇ ਕੁਝ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ ਜਾਂ ਪਹਾੜਾਂ ਦੇ ਨਾਲ ਲੱਗਦੇ ਪੰਜਾਬ ਦੇ ਜੋ ਵੀ ਤੁਹਾਨੂੰ ਜ਼ਿਲ੍ਹੇ ਦੱਸੇ ਨੇ, ਠੀਕ ਹੈ, ਪਹਿਲਾ ਨੰਬਰ ਤੇ, ਤਾਂ ਇੱਥੇ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਜਿਹੜੇ ਜ਼ਿਲ੍ਹੇ ਮੈਂ ਦੂਜੇ ਨੰਬਰ ਤੇ ਬੋਲੇ, ਯਾਨੀ ਕਿ ਜਿਹੜਾ ਬਿਲਕੁਲ ਦੱਖਣੀ ਖੇਤਰ ਆ, ਜਿਹੜੇ ਆ ਜਿਹੜੇ ਜੋ ਵੀ ਤੁਹਾਨੂੰ ਸਰਕਲ ਲਾ ਕੇ ਵਿਖਾਉਣ ਦੀ ਕੋਸ਼ਿਸ਼ ਕਰਿਆ, ਸਿਰਸਾ ਤੋਂ ਲੈ ਕੇ ਬਠਿੰਡਾ ਦੇ ਇਲਾਕੇ ਹੋ ਗਏ ਜਾਂ ਮਾਨਸਾ ਦੇ ਕੁਝ ਭਾਗ ਹੋ ਗਏ ਜਾਂ ਬਰਨਾਲਾ, ਫਰੀਦਕੋਟ, ਮੁਕਤਸਰ ਦੇ ਕੁਝ ਖੇਤਰ ਹੋ ਗਏ ਜਾਂ ਫਾਜ਼ਿਲਕਾ ਦੇ ਕੁਝ ਖੇਤਰ, ਅਬੋਹਰ, ਮਲੋਟ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ, ਸੂਰਤਗੜ੍ਹ ਜਾਂ ਸੰਗਰੀਆ ਦੇ ਇਲਾਕੇ ਹੋ ਗਏ, ਚੂਰੂ ਹੋ ਗਿਆ, ਤਾਂ ਇੱਥੇ ਸੰਭਾਵਨਾ ਠੀਕ ਠਾਕ ਯਾਨੀ ਕੁਝ ਖੇਤਰਾਂ ਵਿੱਚ ਟਾਮਟਲ ਇਲਾਕਿਆਂ ਵਿੱਚ ਬਣ ਸਕਦੀ। ਜ਼ਿਆਦਾਤਰ ਇੱਥੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ, ਜੋ ਵੀ ਹੁਣ ਦੀਆਂ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ। ਤੇ ਇਸ ਵਿੱਚ ਹੋਰ ਵੀ ਕਾਫੀ ਜਿਹੜਾ ਬਦਲਾਅ ਹੋ ਸਕਦਾ, ਜਿੱਥੇ ਮੈਂ ਕਹਿ ਰਿਹਾ ਘੱਟ ਸਿਸਟਮ ਲੱਗ ਸਕਦਾ ਉੱਥੇ ਹੋ ਸਕਦਾ ਵੱਧ ਲੱਗ ਜੇ, ਜਿੱਥੇ ਮੈਂ ਕਹਿ ਰਿਹਾ ਵੱਧ ਲੱਗ ਜੇ ਉੱਥੇ ਹੋ ਸਕਦਾ ਘੱਟ ਲੱਗ ਜੇ। ਤੇ ਬਾਕੀ ਜੋ ਵੀ ਕਰਨਾ ਪਰਮਾਤਮਾ ਨੇ ਕਰਨਾ, ਠੀਕ ਹੈ। ਜੋ ਵੀ ਆਪਾਂ ਨੂੰ ਸੈਟਲਾਈਟ ਤਸਵੀਰਾਂ ਡਾਟਾ ਮਿਲਿਆ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਆਪਾਂ ਪਹੁੰਚਾ ਦਿੱਤੀ। ਤੇ ਜਿਹੜਾ ਚਾਰ ਨੂੰ ਜਿਹੜਾ ਪੂਰਾ ਚੱਲੇਗਾ, ਯਾਨੀ ਕਿ ਤਿੰਨ ਦੀ ਦੁਪਹਿਰ ਸ਼ਾਮ ਤੋਂ ਬਾਅਦ ਰਾਤ ਤੋਂ ਲੈ ਕੇ ਤੇ ਚਾਰ ਫਰਵਰੀ ਦੇ ਦਰਮਿਆਨ ਜਿਹੜਾ ਪੂਰਾ ਚੱਲੇਗਾ, ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੂਰਾ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਇਸ ਦੀ ਸੰਭਾਵਨਾ ਜਿਹੜੀ ਠੀਕ ਹੈ ਪੂਰਾ ਠੀਕ ਠਾਕ ਚੱਲੇਗਾ, ਯਾਨੀ ਕਿ ਰਫਤਾਰ ਠੀਕ ਠਾਕ ਹੋਵੇਗੀ ਤੇ ਜਿਸ ਕਰਕੇ ਸਪੋਰਟ ਠੀਕ ਠਾਕ ਮਿਲੇਗੀ ਸਿਸਟਮ ਨੂੰ, ਤਾਂ ਜਿਸ ਕਰਕੇ ਸਿਸਟਮ ਠੀਕ ਠਾਕ ਯਾਨੀ ਕਿ ਹਲਕੇ ਦਰਮਿਆਨੇ ਸਿਸਟਮ ਲੱਗੇਗਾ ਤੇ ਕੁਝ ਖੇਤਰਾਂ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੇ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੇਨ ਸਿਸਟਮ ਦੀ ਗੱਲ ਕਰੀਏ, ਚਾਰ ਜਿਹੜਾ ਫਰਵਰੀ ਲੱਗਣ ਦੀ ਸੰਭਾਵਨਾ ਤੇ ਪੰਜ ਨੂੰ ਜ਼ਿਆਦਾਤਰ ਲੱਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ, ਛੇ ਨੂੰ ਮੌਸਮ ਠੀਕ ਠਾਕ ਹੈ, ਉਸ ਪਰ ਸੱਤ, ਅੱਠ, ਨੌ ਦੇ ਦਰਮਿਆਨ ਜਿਹੜੀ ਉੱਚੇਰੀ ਯਾਨੀ ਕਿ ਉੱਚੇ ਲੈਵਲ ਦੀ ਜਿਹੜੀ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰੋਂ ਦੀ ਕ੍ਰਾਸ ਕਰੇਗੀ, ਜਿਸ ਕਰਕੇ ਕੁਝ ਖੇਤਰਾਂ ਮੱਧਮ ਧੁੱਪ ਨਿਕਲਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਪੰਜ ਫਰਵਰੀ ਨੂੰ ਕਾਫੀ ਖੇਤਰਾਂ ਫਿਰ ਤੋਂ ਜਿਹੜੀ ਸੰਘਣੀ ਧੁੰਦ ਦੀ ਜਿਹੜੀ ਦਸਤਕ ਹੋ ਸਕਦੀ ਹੈ ਤੇ ਚਾਰ ਨੂੰ ਵੀ ਕੁਝ ਖੇਤਰਾਂ ਵਿੱਚ ਧੁੰਦ ਵੇਖਣ ਨੂੰ ਮਿਲ ਸਕਦੀ। ਤੇ ਅੱਜ ਹੋ ਸਕਦਾ ਕਿ ਆ ਦਸ ਗਿਆਰਾਂ ਵਜੇ ਤੱਕ ਮੌਸਮ ਠੀਕ ਠਾਕ ਯਾਨੀ ਕਿ ਹੋ ਜੇ, ਉਸ ਪਰ ਗਿਆਰਾਂ ਬਾਰਾਂ ਜਾਂ ਦੁਪਹਿਰ ਸ਼ਾਮ ਦੇ ਆਸ-ਪਾਸ ਕਈ ਖੇਤਰਾਂ 'ਚ ਧੁੱਪ ਨਿਕਲਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ, ਧੁੰਦ ਹੌਲੀ ਹੌਲੀ ਡਿੱਗ ਜੇਗੀ, ਯਾਨੀ ਕਿ ਉੱਤਰ ਪੱਛਮ ਦੀਆਂ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਖੁੱਲ੍ਹ ਕੇ, ਜਿਸ ਕਰਕੇ ਆ ਧੁੰਦ ਡਿੱਗਣ ਦੇ ਪੂਰੇ ਪੂਰੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਅੱਜ ਤਿੰਨ ਦੀ ਦੁਪਹਿਰ ਸ਼ਾਮ ਤੋਂ ਬਾਅਦ ਰਾਤ ਤੋਂ ਲੈ ਕੇ ਤੇ ਕੱਲ੍ਹ ਚਾਰ ਫਰਵਰੀ ਨੂੰ ਪੂਰਾ ਚੱਲੇਗਾ ਤੇ ਉਸ ਬਾਅਦ ਸਿਸਟਮ ਲੱਗਣ ਦੇ ਨਾਲ ਤੇ ਫਿਰ ਪੰਜ ਤੋਂ ਲੈ ਕੇ ਸੱਤ, ਅੱਠ, ਨੌ ਦੇ ਦਰਮਿਆਨ ਜ਼ਿਆਦਾਤਰ ਲੱਗ ਮੌਸਮ ਜਿਹੜਾ ਠੀਕ ਠਾਕ ਬਣਿਆ ਰਹਿ ਸਕਦਾ, ਯਾਨੀ ਕਿ ਮੌਸਮ ਖੁਸ਼ਕ ਰਹੇਗਾ। ਤੇ ਤੁਹਾਨੂੰ ਦੱਸ ਹੀ ਦਿੱਤਾ ਸੱਤ ਤੋਂ ਲੈ ਕੇ ਨੌ ਫਰਵਰੀ ਦੇ ਦਰਮਿਆਨ ਇੱਕ ਉੱਚੇ ਲੈਵਲ ਦੀ ਬੱਦਲਵਾਈ ਕ੍ਰਾਸ ਕਰਕੇ ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨਹੀਂ ਮਿਲੇਗਾ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਮੀਂਹ ਦੀ ਕੋਈ ਵੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਤੇ ਇਸ ਵਿੱਚ ਜੇਕਰ ਹੋਰ ਕੋਈ ਬਦਲਾਅ ਵੇਖਣ ਨੂੰ ਮਿਲਦਾ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਕੱਲ੍ਹ ਚਾਰ ਫਰਵਰੀ ਵਾਲ ਜੇਕਰ ਸਿਸਟਮ ਵਿੱਚ ਹੋਰ ਕੁਝ ਬਦਲਾਅ ਵੇਖਣ ਨੂੰ ਮਿਲਦਾ ਤਾਂ ਠੀਕ ਹੈ, ਜੋ ਵੀ ਸੈਟਲਾਈਟ ਤਸਵੀਰਾਂ ਉਸ ਅਕੋਰਡਿੰਗ ਕਹਿ ਤਾ, ਬਾਕੀ ਸਿਸਟਮ ਲੱਗਣਾ ਜਾਂ ਨਹੀਂ ਲੱਗਣਾ ਪਰਮਾਤਮਾ ਦੇ ਹੱਥ 'ਚ। ਤੇ ਆਪਾਂ ਇੱਕ ਫਰਵਰੀ ਨੂੰ ਕਿਹਾ ਸੀ ਉਸ ਵਿੱਚ ਸਿਸਟਮ ਲੱਗਣ ਦੇ ਜਿਹੜੇ ਕੋਈ ਵੀ ਆਪਾਂ ਗੱਲ ਕਰੀਏ ਕੋਈ ਵੀ ਸੰਭਾਵਨਾ ਨਹੀਂ ਬਣੀ, ਤਾਂ ਸੈਟਲਾਈਟ ਤਸਵੀਰਾਂ ਵਿੱਚ ਵਿਖਾਈ ਦੇ ਰਿਹਾ ਸੀ ਕਿ ਇੱਕ ਫਰਵਰੀ ਨੂੰ ਸਿਸਟਮ ਲੱਗੇਗਾ, ਤਾਂ ਪਰ ਉਹ ਵੀ ਸਿਸਟਮ ਨਹੀਂ ਲੱਗਿਆ। ਤਾਂ ਹੋ ਸਕਦਾ ਇਹ ਵੀ ਠੀਕ ਹੈ ਸਿਸਟਮ ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਹੋ ਸਕਦਾ ਥੋੜ੍ਹੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇ। ਜੋ ਵੀ ਜ਼ਿਲ੍ਹੇ ਦੱਸੇ ਨੇ ਹੋ ਸਕਦਾ ਉਸ 'ਤੇ ਸੰਭਾਵਨਾ ਬਣ ਜੇ। ਤਾਂ ਪੰਜਾਬ ਦੇ ਘੱਟੋ ਘੱਟ ਤੀਹ ਤੋਂ ਲੈ ਕੇ ਪੈਂਤੀ ਜਾਂ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਲੱਗ ਰਹੇ ਨੇ ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰਾਂ ਵਿੱਚ ਚਾਂਸ ਲੱਗ ਰਹੇ ਨੇ। ਬਾਕੀ ਰਾਜਸਥਾਨ ਦੇ ਖੇਤਰਾਂ ਵਿੱਚ ਥੋੜ੍ਹੇ ਬਹੁਤੇ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ। ਤਾਂ ਜੋ ਵੀ ਜ਼ਿਲ੍ਹੇ ਮੈਂ ਦੱਸੇ ਦੱਖਣ ਪੱਛਮੀ ਉੱਥੇ ਵੀ ਕਿਤੇ ਕਿਤੇ ਟਾਵਾਂ ਇਲਾਕੇ ਵਿੱਚ ਸੰਭਾਵਨਾ ਬਣ ਸਕਦੀ, ਯਾਨੀ ਕਿ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਗਰਜ ਚਮਕ ਦੇ ਨਾਲ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਪਹਿਲਾਂ ਜ਼ਿਲ੍ਹੇ ਮੈਂ ਦੱਸੇ ਸੀ ਪੱਛਮੀ ਸਰਹੱਦੀ ਇਲਾਕੇ ਜਾਂ ਪਹਾੜਾਂ ਦੇ ਨਾਲ ਲੱਗਦੇ ਪੁਆਧ ਦੇ ਖੇਤਰ ਜਾਂ ਮੱਧ ਪੰਜਾਬ ਹੋ ਗਿਆ ਜਾਂ ਹਰਿਆਣਾ ਦੇ ਪੰਜਾਬ ਦੇ ਨਾਲ ਲੱਗਦੇ ਜਾਂ ਚੰਡੀਗੜ੍ਹ ਦਿੱਲੀ ਦੇ ਨਾਲ ਲੱਗਦੇ ਪੱਛਮੀ ਯੂਪੀ ਹੋ ਗਿਆ, ਇੱਥੇ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।